ਆਹ ਦੇਖੋ, ਨਾਲੇ ਕੀਤੀ ਚੋਰੀ, ਨਾਲੇ ਆਰਾਮ ਨਾਲ ਦੁਕਾਨ ਅੰਦਰ ਬੈਠ ਕੇ ਪੀਤੀ ਕੋਲਡ ਡਰਿੰਕ। ਆਟਾ ਚੱਕੀ ਅਤੇ ਕਰਿਆਨੇ ਦੀ ਦੁਕਾਨ 'ਚ ਪਿਛਲੀ ਕੰਧ ਪਾੜ ਕੇ ਚੋਰਾਂ ਨੇ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। ਇਹ ਘਟਨਾ GURDASPUR ਤੋਂ ਸਾਹਮਣੇ ਆਈ ਹੈ। GURDASPUR ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਸਠਿਆਲੀ ਪੁਲ ਨੇੜੇ ਇੱਕ ਆਟਾ ਚੱਕੀ ਅਤੇ ਉਸ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਤੇ ਚੋਰਾਂ ਨੇ ਬੀਤੀ ਰਾਤ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਤੁਹਾਨੂੰ ਦੱਸ ਦਈਏ ਕਿ ਕਾਹਨੂੰਵਾਨ ਥਾਣੇ ਦੇ ਅਧੀਨ ਆਉਂਦੇ ਇਲਾਕਿਆਂ ਦੇ ਵਿੱਚ ਪਹਿਲਾਂ ਵੀ ਕਈ ਚੋਰੀਆਂ ਹੋ ਚੁੱਕੀਆਂ ਨੇ, ਜੋ ਹਜੇ ਤੱਕ ਸੁਲਝਾਈਆਂ ਨਹੀਂ ਗਈਆਂ। ਬੀਤੀ ਰਾਤ ਜਿਹੜੀ ਆਟਾ ਚੱਕੀ ਹੈ ਅਤੇ ਕਰਿਆਨੇ ਦੀ ਦੁਕਾਨ ਹੈ, ਉਸ ਤੇ ਵੀ ਚੋਰਾਂ ਨੇ ਹੱਥ ਸਾਫ਼ ਕੀਤਾ। ਉਹ ਦੋਵੇਂ ਦੁਕਾਨਾਂ ਇੱਕੋ ਹੀ ਪਰਿਵਾਰ ਦੀਆਂ ਨੇ। ਚੋਰ ਆਟਾ ਚੱਕੀ ਦੇ ਪਿਛਲੇ ਸਥਿਤ ਪੈਲੀਆਂ 'ਚ ਚੱਕੀ ਦੀ ਛੱਤ ਤੇ ਚੜ੍ਹ ਕੇ ਅਤੇ ਫਿਰ ਦੀਵਾਰ ਰਾਹੀਂ ਅੰਦਰ ਉਤਰ ਗਏ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ 'ਚੋਂ ਢਾਈ ਤਿੰਨ ਹਜ਼ਾਰ ਰੁਪਏ ਦੀ ਨਕਦੀ ਚੁਰਾਈ ਅਤੇ ਫਿਰ ਚੱਕੀ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਦੁਕਾਨ 'ਚ ਵੜ ਗਏ। ਦੁਕਾਨ ਮਾਲਕ ਪ੍ਰਦੀਪ ਗੌਰਵ, ਜੋ ਕਿ ਮੋਬਾਈਲ ਰਿਚਾਰਜ ਦਾ ਕੰਮ ਕਰਦਾ ਹੈ, ਉਸਨੇ ਆਪਣੀ ਦੁਕਾਨ 'ਚ ਦਸ ਬਾਰਾਂ ਹਜ਼ਾਰ ਰੁਪਏ ਦੀ ਨਕਦੀ ਰੱਖੀ ਸੀ, ਜੋ ਉਸਨੇ ਸਵੇਰੇ ਮੋਬਾਈਲ ਰਿਚਾਰਜ ਕਰਨ ਵਾਲੀ ਕੰਪਨੀ ਦੇ ਸੇਲਜ਼ਮੈਨ ਨੂੰ ਦੇਣੀ ਸੀ। ਨਕਦੀ ਤੋਂ ਇਲਾਵਾ ਚੋਰਾਂ ਵੱਲੋਂ ਦੁਕਾਨ ਦੇ ਕਿਸੇ ਸਮਾਨ ਨੂੰ ਤਾਂ ਹੱਥ ਨਹੀਂ ਲਗਾਇਆ ਗਿਆ, ਪਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੁਕਾਨ ਦੇ ਅੰਦਰ ਪਈਆਂ ਕੋਲਡ ਡਰਿੰਕ ਦੀਆਂ ਬੋਤਲਾਂ ਆਰਾਮ ਨਾਲ ਬੈਠ ਕੇ ਪੀ ਗਏ। ਪ੍ਰਦੀਪ ਗੌਰਵ ਅਨੁਸਾਰ ਦੋਵਾਂ ਦੁਕਾਨਾਂ 'ਚੋਂ ਲਗਭਗ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ ਹੈ, ਜਿਸ ਦੀ ਸੂਚਨਾ police ਨੂੰ ਦਿੱਤੀ ਜਾ ਚੁੱਕੀ ਹੈ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਕਿਹਾ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਸਾਂ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ ਸੀ। ਇਹਦੀ ਅਸੀਂ ਸੂਚਨਾ police ਨੂੰ ਦਿੱਤੀ, police ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ ਢਾਈ ਤਿੰਨ ਹਜ਼ਾਰ ਰੁਪਈਏ, ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੈ।
ਆਹ ਦੇਖੋ, ਨਾਲੇ ਕੀਤੀ ਚੋਰੀ, ਨਾਲੇ ਆਰਾਮ ਨਾਲ ਦੁਕਾਨ ਅੰਦਰ ਬੈਠ ਕੇ ਪੀਤੀ ਕੋਲਡ ਡਰਿੰਕ। ਆਟਾ ਚੱਕੀ ਅਤੇ ਕਰਿਆਨੇ ਦੀ ਦੁਕਾਨ 'ਚ ਪਿਛਲੀ ਕੰਧ ਪਾੜ ਕੇ ਚੋਰਾਂ ਨੇ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। ਇਹ ਘਟਨਾ GURDASPUR ਤੋਂ ਸਾਹਮਣੇ ਆਈ ਹੈ। GURDASPUR ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਸਠਿਆਲੀ ਪੁਲ ਨੇੜੇ ਇੱਕ ਆਟਾ ਚੱਕੀ ਅਤੇ ਉਸ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਤੇ ਚੋਰਾਂ ਨੇ ਬੀਤੀ ਰਾਤ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਤੁਹਾਨੂੰ ਦੱਸ ਦਈਏ ਕਿ ਕਾਹਨੂੰਵਾਨ ਥਾਣੇ ਦੇ ਅਧੀਨ ਆਉਂਦੇ ਇਲਾਕਿਆਂ ਦੇ ਵਿੱਚ ਪਹਿਲਾਂ ਵੀ ਕਈ ਚੋਰੀਆਂ ਹੋ ਚੁੱਕੀਆਂ ਨੇ, ਜੋ ਹਜੇ ਤੱਕ ਸੁਲਝਾਈਆਂ ਨਹੀਂ ਗਈਆਂ। ਬੀਤੀ ਰਾਤ ਜਿਹੜੀ ਆਟਾ ਚੱਕੀ ਹੈ ਅਤੇ ਕਰਿਆਨੇ ਦੀ ਦੁਕਾਨ ਹੈ, ਉਸ ਤੇ ਵੀ ਚੋਰਾਂ ਨੇ ਹੱਥ ਸਾਫ਼ ਕੀਤਾ। ਉਹ ਦੋਵੇਂ ਦੁਕਾਨਾਂ ਇੱਕੋ ਹੀ ਪਰਿਵਾਰ ਦੀਆਂ ਨੇ। ਚੋਰ ਆਟਾ ਚੱਕੀ ਦੇ ਪਿਛਲੇ ਸਥਿਤ ਪੈਲੀਆਂ 'ਚ ਚੱਕੀ ਦੀ ਛੱਤ ਤੇ ਚੜ੍ਹ ਕੇ ਅਤੇ ਫਿਰ ਦੀਵਾਰ ਰਾਹੀਂ ਅੰਦਰ ਉਤਰ ਗਏ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ ਚੋਂ ਢਾਈ ਤਿੰਨ ਹਜ਼ਾਰ ਰੁਪਏ ਦੀ ਨਕਦੀ ਚੁਰਾਈ ਅਤੇ ਫਿਰ ਚੱਕੀ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਦੁਕਾਨ 'ਚ ਵੜ ਗਏ। ਦੁਕਾਨ ਮਾਲਕ ਪ੍ਰਦੀਪ ਗੌਰਵ, ਜੋ ਕਿ ਮੋਬਾਈਲ ਰਿਚਾਰਜ ਦਾ ਕੰਮ ਕਰਦਾ ਹੈ, ਉਸਨੇ ਆਪਣੀ ਦੁਕਾਨ 'ਚ ਦਸ ਬਾਰਾਂ ਹਜ਼ਾਰ ਰੁਪਏ ਦੀ ਨਕਦੀ ਰੱਖੀ ਸੀ, ਜੋ ਉਸਨੇ ਸਵੇਰੇ ਮੋਬਾਈਲ ਰਿਚਾਰਜ ਕਰਨ ਵਾਲੀ ਕੰਪਨੀ ਦੇ ਸੇਲਜ਼ਮੈਨ ਨੂੰ ਦੇਣੀ ਸੀ। ਨਕਦੀ ਤੋਂ ਇਲਾਵਾ ਚੋਰਾਂ ਵੱਲੋਂ ਦੁਕਾਨ ਦੇ ਕਿਸੇ ਸਮਾਨ ਨੂੰ ਤਾਂ ਹੱਥ ਨਹੀਂ ਲਗਾਇਆ ਗਿਆ, ਪਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੁਕਾਨ ਦੇ ਅੰਦਰ ਪਈਆਂ ਕੋਲਡ ਡਰਿੰਕ ਦੀਆਂ ਬੋਤਲਾਂ ਆਰਾਮ ਨਾਲ ਬੈਠ ਕੇ ਪੀ ਗਏ। ਪ੍ਰਦੀਪ ਗੌਰਵ ਅਨੁਸਾਰ ਦੋਵਾਂ ਦੁਕਾਨਾਂ 'ਚੋਂ ਲਗਭਗ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ ਹੈ, ਜਿਸ ਦੀ ਸੂਚਨਾ police ਨੂੰ ਦਿੱਤੀ ਜਾ ਚੁੱਕੀ ਹੈ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਕਿਹਾ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਸਾਂ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹਦੀ ਅਸੀਂ ਸੂਚਨਾ police ਨੂੰ ਦਿੱਤੀ, police ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ ਢਾਈ ਤਿੰਨ ਹਜ਼ਾਰ ਰੁਪਈਏ, ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋਇਆ।